ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਧਰਤੀ ਉੱਤੇ ਆ ਕੇ ਡੁੱਬਦੇ ਹੋਏ ਜਹਾਨ ਨੂੰ ਤਾਰਿਆ। ਜਦੋਂ ਸਤਿਗੁਰੂ ਮਹਾਰਾਜ ਆਪਣੀਆਂ ਉਦਾਸੀਆਂ ਪੂਰੀਆਂ ਕਰਕੇ ਲੰਮੇ ਸਮੇਂ ਬਾਅਦ ਰਾਏ ਭੋਏ ਦੀ ਤਲਵੰਡੀ ਦੀ ਪਾਵਨ ਧਰਤੀ ਉੱਤੇ ਵਾਪਸ ਪਹੁੰਚੇ, ਤਾਂ ਇਹ ਕੋਈ ਆਮ ਵਾਪਸੀ ਨਹੀਂ ਸੀ, ਇਹ ਗੁਰਮਤਿ ਦੀ ਰੋਸ਼ਨੀ ਦਾ ਪ੍ਰਕਾਸ਼ ਸੀ। ਗੁਰੂ ਮਹਾਰਾਜ ਭਾਈ ਬਾਲਾ ਜੀ ਦੇ ਪਿਤਾ ਜੀ ਦੇ ਖੂਹ ਕੋਲ ਜਾ ਕੇ ਬੈਠ ਗਏ। ਉੱਥੇ ਸੰਗਤਾਂ ਆਉਣ ਲੱਗ ਪਈਆਂ, ਹਿੰਦੂ ਵੀ, ਮੁਸਲਮਾਨ ਵੀ, ਨੀਵੀਂ ਜਾਤ ਵਾਲੇ ਵੀ, ਅਮੀਰ ਵੀ, ਸਭ ਗੁਰੂ ਜੀ ਦੇ ਬਚਨਾਂ ਨਾਲ ਤ੍ਰਿਪਤ ਹੋ ਰਹੇ ਸਨ। ਹੁਣ ਉੱਥੇ ਨਾਮ ਦਾ ਅੰਮ੍ਰਿਤ ਵੀ ਵਗ ਰਿਹਾ ਸੀ। ਜਦੋਂ ਇਹ ਗੱਲ ਮਾਤਾ ਤ੍ਰਿਪਤਾ ਜੀ ਤੱਕ ਪਹੁੰਚੀ ਕਿ ਗੁਰੂ ਮਹਾਰਾਜ ਘਰ ਨਹੀਂ ਆ ਰਹੇ, ਸਗੋਂ ਖੂਹ ਉੱਤੇ ਹੀ ਸੰਗਤਾਂ ਨੂੰ ਉਪਦੇਸ਼ ਦੇ ਰਹੇ ਹਨ, ਤਾਂ ਮਾਤਾ ਜੀ ਦੀ ਮਾਂ ਵਾਲੀ ਮਮਤਾ ਜਾਗ ਉੱਠੀ। ਮਹਿਤਾ ਕਾਲੂ ਜੀ ਨਾਲ ਮਿਲ ਕੇ ਖੂਹ ਉੱਤੇ ਪਹੁੰਚੇ ਅਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਪੁੱਤਰ ਜੀ, ਬਹੁਤ ਹੋ ਗਿਆ, ਕੁਝ ਦਿਨ ਘਰ ਵੀ ਰਹੋ, ਅਸੀਂ ਵੀ ਤੁਹਾਨੂੰ ਦੇਖੀਏ। ਸਤਿਗੁਰੂ ਮਹਾਰਾਜ ਨੇ ਮਾਤਾ ਪਿਤਾ ਦਾ ਬਚਨ ਨਾ ਟਾਲਿਆ ਅਤੇ ਖੂਹ ਤੋਂ ਉੱਠੇ, ਕੁਝ ਦੂਰੀ ਤੈਅ ਕੀਤੀ, ਆਪਣੇ ਘਰ ਵਾਪਸ ਆ ਗਏ। ਘਰ ਆਉਣ ਤੇ ਸੰਗਤਾਂ ਵੀ ਪਿੱਛੋਂ ਆ ਗਈਆਂ, ਪਰ ਜਿਨ੍ਹਾਂ ਨੇ ਕਦੇ ਗੁਰੂ ਸਾਹਿਬ ਦੀ ਮਹਾਨਤਾ ਨੂੰ ਪਛਾਣਿਆ ਸੀ, ਰਾਏ ਬੁਲਾਰ ਜੀ, ਪੁਰੋਹਿਤ ਹਰਦਿਆਲ ਜੀ, ਉਹ ਹੁਣ ਸਰੀਰ ਤਿਆਗ ਚੁੱਕੇ ਸਨ। 12 ਸਾਲ ਦੀ ਵਿਛੋੜੇ ਦੀ ਲੰਮੀ ਮਿਆਦ ਪੂਰੀ ਹੋ ਚੁੱਕੀ ਸੀ। ਪਿਤਾ ਮਹਿਤਾ ਕਾਲੂ ਜੀ ਗੁਰੂ ਸਾਹਿਬ ਨੂੰ ਪੁੱਤਰ ਦੀ ਨਜ਼ਰ ਨਾਲ ਹੀ ਵੇਖ ਰਹੇ ਸਨ। ਸੰਸਾਰਿਕ ਸੋਚ ਸੀ, ਮੋਹ ਦੀਆਂ ਤੰਦਾਂ ਸਨ। ਕਹਿਣ ਲੱਗੇ, ਪੁੱਤਰ ਜੀ, ਬਹੁਤ ਘੁੰਮ ਆਏ ਹੋ, ਸੰਸਾਰ ਵੇਖ ਲਿਆ ਹੈ, ਹੁਣ ਸਮਝਦਾਰੀ ਕਰਨੀ ਚਾਹੀਦੀ ਹੈ। ਘਰ-ਬਾਰ ਹੀ ਅੰਤ ਵਿੱਚ ਕੰਮ ਆਉਂਦਾ ਹੈ, ਕੁਝ ਕੰਮ ਧੰਦਾ ਕਰ ਲਵੋ। ਸਤਿਗੁਰੂ ਮਹਾਰਾਜ ਨੇ ਬੜੇ ਹੀ ਠੰਡੇ ਸੁਭਾਅ ਨਾਲ ਜਵਾਬ ਦਿੱਤਾ, ਪਿਤਾ ਜੀ, ਇਹ ਘਰ ਦਾ ਮੋਹ ਚਿੱਕੜ ਵਰਗਾ ਹੁੰਦਾ ਹੈ, ਇਸ ਵਿੱਚ ਵੱਡੇ ਵੱਡੇ ਗਿਆਨੀ ਫਸ ਜਾਂਦੇ ਨੇ, ਨਾਮ ਭੁੱਲ ਜਾਂਦਾ ਹੈ, ਅੰਤ ਵਿੱਚ ਤਾਂ ਨਾਮ ਹੀ ਕੰਮ ਆਉਂਦਾ ਹੈ। ਅੰਤ ਕਾਲੀ ਨਾਨਕ ਬਿਨ ਹਰ ਜੀ ਕੋ ਨਾਮ ਨਾ ਆਇਓ। ਪਰ ਪਿਤਾ ਜੀ ਦੀ ਬਿਰਤੀ ਹਜੇ ਵੀ ਨਹੀਂ ਮੁੜੀ। ਫਿਰ ਇੱਕ ਦਿਨ ਸਤਿਗੁਰੂ ਮਹਾਰਾਜ ਨੇ ਐਸੀ ਪ੍ਰੇਮ ਭਰੀ ਨਿਗਾਹ ਨਾਲ ਆਪਣੇ ਪਿਤਾ ਵੱਲ ਤੱਕਿਆ, ਜਿਸ ਨਿਗਾਹ ਵਿੱਚ ਦਇਆ ਸੀ, ਕਰੁਣਾ ਸੀ, ਬ੍ਰਹਮ ਗਿਆਨ ਸੀ। ਉਸੇ ਪਲ ਮਹਿਤਾ ਕਾਲੂ ਜੀ ਦੇ ਅੰਦਰ ਸਾਰਾ ਮੋਹ ਟੁੱਟ ਗਿਆ। ਜੋ ਸਾਲਾਂ ਤੋਂ ਅੰਦਰ ਜੰਜਾਲ ਬਣਿਆ ਹੋਇਆ ਸੀ, ਉਹ ਖੁੱਲ੍ਹ ਗਿਆ। ਸਤਿਗੁਰੂ ਮਹਾਰਾਜ ਨੇ ਪ੍ਰਤੱਖ ਬ੍ਰਹਮ ਗਿਆਨ ਬਖਸ਼ ਦਿੱਤਾ। ਹੁਣ ਮਹਿਤਾ ਕਾਲੂ ਜੀ ਨੂੰ ਸਮਝ ਆ ਗਈ, ਇਹ ਕੋਈ ਆਮ ਪੁੱਤਰ ਨਹੀਂ, ਇਹ ਤਾਂ ਆਪ ਨਿਰੰਕਾਰ ਦਾ ਸਰਗੁਣ ਸਰੂਪ ਹੈ। ਅੱਖਾਂ ਭਰ ਆਈਆਂ, ਹੱਥ ਜੋੜ ਕੇ ਕਹਿਣ ਲੱਗੇ, ਪ੍ਰਭੂ ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਸਾਰੀ ਉਮਰ ਪੁੱਤਰ ਹੀ ਸਮਝਦਾ ਰਿਹਾ। ਮੈਨੂੰ ਨਹੀਂ ਪਤਾ ਸੀ ਕਿ ਮੇਰੇ ਘਰ ਵਿੱਚ ਆਪ ਪਰਮਾਤਮਾ ਵਸੇ ਨੇ। ਸਤਿਗੁਰੂ ਮਹਾਰਾਜ ਨੇ ਨਾਮ ਦੀ ਮਹਾਨਤਾ ਦੱਸੀ, ਕਿਵੇਂ ਕਰਤਾਰ ਵੱਲ ਚਿੱਤ ਰੱਖ ਕੇ ਸੰਸਾਰ ਦੀ ਕਿਰਤ ਕਰਨੀ ਹੈ। ਫਿਰ ਕਰਮ ਕਾਂਡਾਂ ਬਾਰੇ ਸਮਝਾਇਆ, ਸਰਾਧ, ਪਿੱਤਰ ਪੂਜਾ, ਮਨਮਤ ਰਸਮਾਂ ਬਾਰੇ ਸਾਫ਼ ਕਹਿ ਦਿੱਤਾ। ਜਿਉਂਦੇ ਮਾਤਾ ਪਿਤਾ ਦੀ ਸੇਵਾ ਨਾ ਕਰਨੀ ਅਤੇ ਮਰਨ ਤੋਂ ਬਾਅਦ ਭੋਜਨ ਕਰਾਉਣਾ, ਇਹ ਗੁਰਮਤਿ ਨਹੀਂ। ਮਹਿਤਾ ਕਾਲੂ ਜੀ ਨੇ ਬੇਨਤੀ ਕੀਤੀ, ਜੇ ਸਾਡੇ ਪਿੱਤਰ ਸੱਚਖੰਡ ਵਿੱਚ ਨੇ ਤਾਂ ਸਾਨੂੰ ਦਰਸ਼ਨ ਕਰਾਓ, ਅੱਖਾਂ ਨਾਲ ਦੇਖ ਕੇ ਨਿਸ਼ਚਾ ਹੋ ਜਾਵੇ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਪਿਤਾ ਜੀ ਅੱਖਾਂ ਬੰਦ ਕਰੋ। ਸਾਧ ਸੰਗਤ ਜੀ, ਸਰੀਰ ਧਰਤੀ ਉੱਤੇ ਰਹਿ ਗਿਆ, ਪਰ ਆਤਮਾ ਉਡਾਰੀ ਮਾਰੀ। ਮਹਿਤਾ ਕਾਲੂ ਜੀ ਸੱਚਖੰਡ ਪਹੁੰਚ ਗਏ। ਉੱਥੇ ਕੀ ਵੇਖਿਆ? ਬੇਦੀ ਵੰਸ਼ ਦੇ ਸਾਰੇ ਪਿੱਤਰ ਆਨੰਦ ਵਿੱਚ, ਚਾਨਣ ਵਿੱਚ ਹੱਥ ਜੋੜ ਕੇ ਕਹਿਣ ਲੱਗੇ, ਧੰਨ ਹੋ ਤੁਸੀਂ ਮਹਿਤਾ ਕਾਲੂ ਜੀ, ਜਿਨ੍ਹਾਂ ਦੇ ਗ੍ਰਹਿ ਵਿੱਚ ਸਤਿਗੁਰੂ ਨਾਨਕ ਪ੍ਰਗਟ ਹੋਏ। ਉਸੇ ਦਿਨ ਸਾਡਾ ਉਧਾਰ ਹੋ ਗਿਆ। ਸਤਿਗੁਰੂ ਮਹਾਰਾਜ ਨੇ ਸਰੀਰ ਨੂੰ ਛੂਹਿਆ, ਆਤਮਾ ਵਾਪਸ ਆ ਗਈ। ਮਹਿਤਾ ਕਾਲੂ ਜੀ ਨੇ ਨਿਸ਼ਚੇ ਨਾਲ ਕਿਹਾ, ਹੁਣ ਕੋਈ ਸੰਸਾ ਨਹੀਂ ਰਿਹਾ, ਸਭ ਸੱਚ ਵੇਖ ਲਿਆ ਹੈ। ਅੰਤਿਮ ਸਮਾਂ ਆਇਆ, ਮਹਿਤਾ ਕਾਲੂ ਜੀ ਸੁਖਾਲਿਆਂ ਹੀ ਸਰੀਰ ਤਿਆਗ ਦਿੱਤਾ। ਜੇਕਰ ਸਾਹਿਬ ਮਨੋਂ ਨਾ ਵਿਸਰੇ, ਸਹਿਲਾ ਮਰਨਾ ਹੋਏ। ਬਿਲਕੁਲ ਪੀੜ ਨਹੀਂ ਹੋਈ, ਜਿਵੇਂ ਹਾਥੀ ਆਪਣੇ ਗਲ ਵਿੱਚੋਂ ਫੁੱਲਾਂ ਦੀ ਮਾਲਾ ਉਤਾਰ ਦਿੰਦਾ ਹੈ। ਸਾਧ ਸੰਗਤ ਜੀ, ਕੋਈ ਵੀ ਉਹਨਾਂ ਨੂੰ ਪੀੜ ਨਾ ਹੋਈ। ਬਹੁਤ ਜ਼ਿਆਦਾ ਹੀ ਸੌਖਿਆਂ ਸਹਿਜੇ ਹੀ ਉਹਨਾਂ ਨੇ ਸਰੀਰ ਛੱਡਿਆ। ਕਿਹਾ ਜਾਂਦਾ ਹੈ, ਜਦੋਂ ਬੱਚਾ ਜਨਮ ਲੈਂਦਾ ਹੈ, ਜਨਮ ਸਮੇਂ ਰੋਂਦਾ ਹੈ, ਉਸ ਵਕਤ ਉਹਨੂੰ ਪੀੜ ਹੁੰਦੀ ਆ ਤੇ ਮਰਨ ਸਮੇਂ ਬੰਦੇ ਨੂੰ ਪੀੜ ਹੁੰਦੀ ਆ, ਪਰ ਇਹ ਪੀੜ ਮਹਾਂਪੁਰਖਾਂ ਨੂੰ, ਰੱਬ ਦੇ ਪਿਆਰਿਆਂ ਨੂੰ ਨਹੀਂ ਹੁੰਦੀ। ਸਾਧ ਸੰਗਤ ਜੀ, ਸੋ ਇਸ ਤਰ੍ਹਾਂ ਮਹਿਤਾ ਕਾਲੂ ਜੀ, ਕਲਿਆਣ ਚੰਦ ਜੀ, ਉਹਨਾਂ ਨੇ ਬਹੁਤ ਸੁਖਾਲਿਆਂ ਸਰੀਰ ਤਿਆਗਿਆ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸਾਰੀ ਅੰਤਮ ਕਿਰਿਆ ਆਪਣੇ ਪਿਤਾ ਜੀ ਦੀ ਆਪਣੇ ਹੱਥੀਂ ਕੀਤੀ, ਉਹ ਫਰਜ਼ ਨਿਭਾਏ ਜੋ ਇੱਕ ਦੁਨਿਆਵੀ ਤੌਰ ਤੇ ਪੁੱਤਰ ਦੇ ਹੁੰਦੇ ਨੇ। ਮਹਿਤਾ ਕਾਲੂ ਜੀ ਸੱਚਖੰਡ ਗਮਨ ਗਏ। ਉਸ ਤੋਂ ਕੁਝ ਦਿਨਾਂ ਬਾਅਦ ਮਾਤਾ ਤ੍ਰਿਪਤਾ ਜੀ, ਉਹਨਾਂ ਨੇ ਵੀ ਜਾਣਿਆ ਕਿ ਹੁਣ ਮੈਨੂੰ ਵੀ ਇਹ ਸੰਸਾਰ ਤੋਂ ਜਾਣਾ ਪਵੇਗਾ। ਉਹਨਾਂ ਨੇ ਵੀ ਬੜੀ ਸ਼ਰਧਾ ਬਣਾ ਲਈ ਸੀ, ਅਰਜ਼ੋਈ ਕੀਤੀ, ਕਿਰਪਾ ਮੇਰੇ ਤੇ ਵੀ ਕਰੋ ਸੱਚੇ ਪਾਤਸ਼ਾਹ ਜੀ ਮਹਾਰਾਜ। ਮਹਾਰਾਜ ਨੇ ਉਸੇ ਵੇਲੇ ਮਾਤਾ ਜੀ ਨੂੰ ਗਿਆਨ ਕਰਵਾਇਆ। ਫਿਰ ਮਾਤਾ ਜੀ ਬਾਅਦ ਵਿੱਚ ਸੱਚਖੰਡ ਜਾਂਦੇ ਆ, ਉਹਨਾਂ ਨੂੰ ਵੀ ਗਿਆਨ ਹੋ ਗਿਆ। ਖਾਲੀ ਨਹੀਂ ਜਾਣ ਦਿੱਤਾ, ਖਾਲੀ ਨਹੀਂ ਜਾਣ ਦਿੱਤਾ ਮਹਾਰਾਜ ਨੇ ਕਿਸੇ ਨੂੰ ਵੀ, ਤੇ ਉਹ ਵੀ ਸੱਚਖੰਡ ਗਏ, ਵੱਡੀ ਪਦਵੀ ਉਹਨਾਂ ਵੀ ਪਾਈ। ਸੋ ਸਤਿਗੁਰ ਮਹਾਰਾਜ ਕਿਰਪਾ ਕਰਨ। ਮਹਿਤਾ ਕਾਲੂ ਜੀ ਦਾ ਅੰਤਿਮ ਸਮਾਂ ਕਿਸ ਤਰ੍ਹਾਂ ਉਹ ਸੱਚਖੰਡ ਗਏ, ਆਪ ਜੀ ਨੇ ਪਾਵਨ ਕਥਾ ਸਰਵਣ ਕੀਤੀ। ਇਹ ਕਥਾ ਹਿਰਦਿਆਂ ਵਿੱਚ ਵਸੇ, ਅਸੀਂ ਵੀ ਗੁਰੂ ਸ਼ਬਦਾਂ ਦੀ ਕਮਾਈ ਕਰਕੇ ਆਪਣੇ ਜੀਵਨ ਨੂੰ ਸੋਹਣਾ ਬਣਾਈਏ। ਸੋ ਸੰਗਤ ਜੀ, ਭੁੱਲ ਚੁੱਕ ਮਾਫ ਕਰਨਾ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਸੋ ਇਸ ਨਾਲ ਦੀਆਂ ਹੋਰ ਪਾਵਨ ਸਾਖੀਆਂ ਸੁਣਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।